ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਉਸ ਸੰਤ ਸਿਪਾਹੀ ਦੀ, ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਤੱਕ ਆਈਡੀਓਲੋਜੀ ਆਪਾਂ ਨੂੰ ਕੰਪਾਈਲ ਕਰਕੇ ਗੁਰੂ ਸਾਹਿਬਾਨ ਨੇ ਦਿੱਤੀ, ਪਰ ਆਪਾਂ ਉਹਨੂੰ ਇੱਕ ਲੜਾਕੀ ਕੌਮ 'ਚ ਤੇ ਜਜ਼ਬਾਤੀ ਕੌਮ 'ਚ ਬਦਲਤਾ। ਜਿਹੜਾ ਸੰਤ ਪਹਿਲਾਂ ਕਿਉਂ ਲਾਇਆ ਸੀ? ਸੰਤ ਸਿਪਾਹੀ, ਮਤਲਬ ਤੁਸੀਂ ਜਿਹੜੇ ਸੇਂਟ ਪਹਿਲਾਂ ਹੋ, ਸੋਲਜਰ ਬਾਅਦ ਚੋਂ। ਪਹਿਲਾਂ ਤਪੱਸਿਆ ਕਰੋ, ਆਪਣੇ ਆਪ ਨੂੰ ਉਸ ਅਨੁਕੂਲ ਕਰੋ ਵੀ ਤੁਸੀਂ ਜੰਗ ਲੜ ਸਕੋ। ਆਪਾਂ ਆਪਣੀ ਹਉਮੈ ਹੰਕਾਰ 'ਚ ਇੰਨੇ ਡੁੱਬੇ ਹੋਏ ਆ, ਆਪਾਂ ਕਿਵੇਂ ਮਿਸਗਾਈਡ ਹੋ ਜਾਂਦੇ ਆ। ਹੁਣ ਨਿਸ਼ੀਕਾਂਤ ਦੂਬੇ ਜੀ ਨੇ ਇੱਕ ਪੁਰਾਣਾ ਡਾਕੂਮੈਂਟ ਜਿਹੜਾ 2015 ਦੇ ਕਰੀਬ ਚ ਬ੍ਰਿਟਿਸ਼ਰਸ ਨੇ ਡਿਕਲੇਅਰ ਕਰਿਆ ਸੀ, ਉਹ ਡਾਕੂਮੈਂਟ ਅੱਜ ਟਵੀਟ ਕਰ ਰਹੇ ਨੇ ਤੇ ਸਾਰੀ ਬੀਜੇਪੀ ਨੇ ਉਹਨੂੰ ਚੱਕ ਲਿਆ ਵੀ ਕਾਂਗਰਸ, ਇੰਦਰਾ ਗਾਂਧੀ ਜ਼ਿੰਮੇਵਾਰ ਸੀ ਇਸ ਬਲੂ ਸਟਾਰ ਲਈ। ਆਪਾਂ ਇੱਕ ਇਹੋ ਜਿਹੇ ਗੁਰੂ ਸਾਹਿਬ ਨੇ ਕੌਮ ਬਣਾਈ ਸੀ ਜਿਹੜੇ ਕਹਿ ਲਓ ਸਾਰਿਆਂ ਤੋਂ ਵੱਧ ਦਿਮਾਗੀ, ਲੇਟੈਸਟ ਰਿਫਾਈਨਡ ਧਰਮ, ਜਿਹੜੇ ਕਹਿ ਲਓ ਸਾਰੀਆਂ ਗੱਲਾਂ ਦੇ ਬਾਰੇ ਗੁਰੂ ਮਹਾਰਾਜ ਕਹਿੰਦੇ ਸੀ ਮੇਰਾ ਸਿੱਖ ਅਵੇਅਰ ਹੋਵੇ। ਪਰ ਆਪਾਂ ਕੀ ਕਰ ਰਹੇ ਆ, ਕਿੰਨੇ ਜਜ਼ਬਾਤੀ ਆਂ, ਆਪਾਂ ਨੂੰ ਕੋਈ ਵੀ ਕੋਈ ਇੱਕ ਮੁੱਦਾ ਚੱਕਦਾ, ਉਹ ਮੁੱਦੇ ਤੇ ਭਟਕਾ ਦਿੰਦਾ। ਆਪਾਂ ਇੱਕ ਦੂਜੇ ਖਿਲਾਫ ਕਿਰਪਾਨਾਂ ਕੱਢ ਲੈਂਦੇ ਆ, ਉਸ ਮੁੱਦੇ ਤੇ ਕੈਰੀ ਔਨ ਹੋ ਜਾਂਦੇ ਆ। ਤੁਸੀਂ ਦੇਖੋ ਬੇਅਦਬੀਆਂ ਦੇ ਮੁੱਦੇ ਤੇ ਕਿਵੇਂ ਕਿੰਨੀਆਂ ਸਰਕਾਰਾਂ ਬਣ ਗਈਆਂ ਤੇ ਆਪਣੇ ਜਜ਼ਬਾਤਾਂ ਨਾਲ ਖਿਲਵਾੜ ਹੋਇਆ। ਨਸ਼ੇ ਪਿੱਛੇ ਕਹਿੰਦੇ ਮਜੀਠੀਆ ਜੀ ਨੇ ਵਾੜਿਆ ਨਸ਼ਾ, ਉਹਦੇ ਤੋਂ ਬਾਅਦ ਚ 8 ਸਾਲ ਤੋਂ ਨਸ਼ਾ ਚੱਲ ਰਿਹਾ, ਕੋਈ ਉਹਦੀ ਗੱਲ ਨਹੀਂ ਕਰਦਾ। ਪਰ ਇੱਕ ਕੋਈ ਮੁੱਦਾ ਇਹੋ ਜਿਹਾ ਵਿੱਚ ਬੰਬ ਸਿੱਟਦੇ ਨੇ, ਆਪਾਂ ਪੁਰਾਣੀਆਂ ਗੱਲਾਂ ਤੇ ਜਜ਼ਬਾਤੀ ਹੋ ਕੇ ਆਪਣਾ ਏਕਾ ਭੰਗ ਕਰ ਲੈਂਦੇ ਆ। ਤਖਤਾਂ ਦੇ ਟਕਰਾਰ ਤੱਕ ਗੱਲ ਪਹੁੰਚ ਗਈ, ਆਪਣਾ ਹਉਮੈ ਹੰਕਾਰ ਐਡਾ ਵੱਡਾ ਹੋ ਗਿਆ। ਕਦ ਤੱਕ ਆਪਾਂ ਬਾਹਰਲੀ ਦਿੱਤੀ ਹੋਈ ਜਿਹੜੀ ਇਹ ਲੀਡਰਸ਼ਿਪ ਦੀਆਂ ਗੱਲਾਂ 'ਚ ਆ ਕੇ ਆਪਾਂ ਆਪਦਾ ਨੁਕਸਾਨ ਕਰਦੇ ਰਹਾਂਗੇ? ਪੰਜਾਬ ਦਿੱਲੀ ਦੀ ਸਿਆਸਤ ਤੇ ਕਾਬਜ ਸੀ, ਕਿਵੇਂ ਆਪਾਂ ਨੂੰ ਹਟਾ ਕੇ ਗੁਜਰਾਤ ਲੌਬੀ ਲਿਆਂਦੀ ਗਈ, ਜਿਹੜੇ ਬਾਹਰਲੇ ਇਨਵੇਡਰਸ ਨੂੰ ਹਮੇਸ਼ਾ ਹੀ ਬੁਲਾਉਂਦੇ ਰਹੇ ਨੇ। ਹੁਣ ਵੀ ਦੇਖ ਲਓ, ਬਾਹਰਲਿਆਂ ਦੇ ਹੱਥ 'ਚ ਇੱਕ ਕਠਪੁਤਲੀਆਂ ਬਣ ਕੇ ਆਪਣੀਆਂ ਜਾਇਦਾਦਾਂ ਆਪਾਂ ਨੂੰ ਪੰਜਾਬ 'ਚ ਭਜਾਉਣ ਕੰਨੀ ਲੱਗੇ ਹੋਏ ਨੇ ਸਾਰੇ। ਫੇਰ ਵੀ ਆਪਾਂ ਉਹੋ ਜਿਹਾ ਇੱਕ ਬੰਦਾ ਕੋਈ ਨੈਰੇਟਿਵ ਕ੍ਰੀਏਟ ਕਰਦਾ, ਨਾਲੇ ਵਾਜਪਾਈ ਜੀ ਤੇ ਅਡਾਨੀ ਜੀ ਆਪ ਮੂਹਰੇ ਸੀਗੇ, ਉਹਨਾਂ ਦੀ ਆਪਦੀ ਕਿਤਾਬ 'ਚ ਲਿਖਿਆ ਵੀ ਅਸੀਂ ਇੱਕ ਮੇਨ ਪ੍ਰਭਾਵ ਦਿੱਤਾ ਤਾਂ ਬਲੂ ਸਟਾਰ ਆਪਰੇਸ਼ਨ ਹੋਇਆ। ਹੁਣ ਇਹਨਾਂ ਨੇ ਤੁਹਾਡੇ 'ਚ ਫਰਕ ਪਾਉਣਾ ਤੇ ਉਹ ਕਾਂਗਰਸ ਨੂੰ ਬਲੇਮ ਕਰ ਦਿੰਦੇ ਨੇ। ਪਰ ਇਸ ਲਈ ਜਿਹੜੀ ਪੂਰੀ ਕਹਿ ਲਓ ਭਾਰਤ ਸਰਕਾਰ ਜ਼ਿੰਮੇਵਾਰ ਹੈ, ਜਿਹਦੇ ਵਿੱਚ ਆਪੋਜੀਸ਼ਨ ਵੀ ਸੀ, ਜਿਹਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਵੀ ਸੀ ਤੇ ਜਿਹਦੇ ਵਿੱਚ ਬਿਊਰੋਕਰੈਟਸ ਵੀ ਸੀਗੇ। ਇਹ ਜੇ ਚਾਹੁੰਦੇ ਤਾਂ ਅਟੈਕ ਨਹੀਂ ਹੋਣਾ ਸੀ, ਪਰ ਸਾਰਿਆਂ ਨੇ ਰਲ ਕੇ ਸਿੱਖਾਂ ਨੂੰ ਕੁੱਟਿਆ। ਇਸ ਕਰਕੇ ਇਹਨਾਂ ਦੇ ਬਹਿਕਾਵੇ 'ਚ ਨਾ ਆਓ, ਆਪਣਾ ਆਪ ਨਾ ਖਰਾਬ ਕਰੋ। ਆਓ ਰਲ ਮਿਲ ਕੇ ਆਪਾਂ ਆਪਣੀ ਏਕਾ ਕਰੀਏ। ਆਪਣਾ ਇਹ ਨਾ ਹੋਵੇ ਜਿਵੇਂ ਜਲੂਸ ਕੱਢਿਆ ਪਿਆ ਸਿੱਖਾਂ ਨੇ। ਹਰੇਕ ਗੁਰੂ ਮਹਾਰਾਜ ਨੇ ਕਿਹਾ ਸੀ, ਮੈਨੂੰ ਉਹ ਸਿੱਖ ਪਸੰਦ ਆ ਜਿਹੜਾ ਸਿੱਖ ਸਿੱਖ ਤੋਂ ਹਾਰ ਕੇ ਖੁਸ਼ ਹੋਵੇ। ਇੱਥੇ ਆਪਾਂ ਆਪਣੀ ਹਉਮੈ ਹੰਕਾਰ 'ਚ ਲੋਕਾਂ ਨੂੰ ਹਰਾ ਕੇ ਖੁਸ਼ ਹੋ ਰਹੇ ਹਾਂ। ਅਕਲ ਨੂੰ ਹੱਥ ਮਾਰੋ, ਨਾ ਕਿਸੇ ਦੀ ਭੜਕਾਏ ਤੇ ਭਟਕੋ। ਜਿੱਥੇ ਭਾਰਤ ਸਰਕਾਰ ਜ਼ਿੰਮੇਵਾਰ ਹੈ, ਉੱਥੇ ਆਪਾਂ ਵੀ ਜ਼ਿੰਮੇਵਾਰ ਹੈ ਅਟੈਕ ਪਿੱਛੇ। ਹਰੇਕ ਸਿੱਖ ਵੀ ਜ਼ਿੰਮੇਵਾਰ ਹੈ। ਨਾ ਉੱਥੇ ਅੰਦਰ ਹਥਿਆਰ ਜਾਂਦੇ, ਨਾ ਅਟੈਕ ਹੁੰਦਾ। ਆਪਾਂ ਕਿਉਂ ਨਹੀਂ ਆਪਣੀ ਲੜਾਈ, ਜਿਵੇਂ RSS ਵਾਲਿਆਂ ਨੇ ਗੁਰੂ ਨਾਨਕ ਦੀ ਆਈਡੀਓਲੋਜੀ ਚੋਰੀ ਕਰਕੇ ਉਹਦੇ ਤੇ ਕੰਮ ਕਰ ਰਹੇ ਨੇ, ਆਪਾਂ ਨੂੰ ਗਾਂਧੀ ਦੀ ਆਈਡੀਓਲੋਜੀ ਚੋਰੀ ਕਰਕੇ ਆਪਾਂ ਕਿਉਂ ਨਹੀਂ ਗਾਂਧੀ ਵਾਂਗ ਲੜਾਈ ਲੜ ਸਕਦੇ? ਤੁਸੀਂ ਦੇਖੋ, ਦਿੱਲੀ ਸੰਘਰਸ਼ 'ਚ ਜਦ ਕਿਸਾਨਾਂ ਨੇ ਉੱਥੇ ਜਾ ਕੇ ਬੈਠੇ ਨੇ, ਜੇ ਉੱਥੇ ਇੱਕ ਵੀ ਬੰਦਾ ਕੋਈ ਇਹੋ ਜਿਹੀ ਕਾਰਵਾਈ ਕਰ ਦਿੰਦਾ ਤੇ ਆਪਾਂ ਨੂੰ ਕਿੰਨੀ ਨਮੋਸ਼ੀ ਸਹਿਣੀ ਪੈਂਦੀ। ਇਹ ਗੱਲ ਆਪਦੇ ਲੜ ਬੰਨੋ ਤੇ ਸ਼ਾਂਤਮਈ ਆਪਾਂ ਇਹਨਾਂ ਨੂੰ ਰੋਕ ਸਕਦੇ ਹਾਂ, ਹੋਰ ਕੋਈ ਤਰੀਕਾ ਨਹੀਂ। ਸ਼ਾਂਤਮਈ ਰਹਿ ਕੇ, ਏਕਾ ਕਰਕੇ ਆਓ ਇੱਕ ਝੰਡੇ ਥੱਲੇ ਇਕੱਠੇ ਹੋਈਏ, ਨਾ ਇਹ ਜਲੂਸ ਕੱਢੀਏ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।